ਅਣਖੀ ਸਿੰਘ ਲਾਲ ਗੁਰਾਂ ਦਾ ਵੀਰਾਂ ਨੂੰ ਬੋਲਦਾ, ਜਾਰੋ ਪਰ ਜਾਰ ਨੇਤਰੋਂ ਨੀਰ ਹੈ ਡੋਲਦਾ। ਦੁੱਖਾਂ ਦੀ ਗਠੜੀ ਅੱਗੇ ਵੀਰਾਂ ਦੇ ਖੋਲਦਾ, ਬੋਲਿਆ ਨਹੀਂ ਜਾਂਦਾ ਰੋ ਪਿਆ ਤਾਹਾਂ ਨੂੰ ਮਾਰ ਕੇ। ਮੱਸਾ ਜੇ ਪੀਂਦਾ ਹੁੱਕਾ ਵਿੱਚ ਦਰਬਾਰ ਦੇ, ਰੰਗੜ ਜੇ ਕਰਦਾ ਹੁੱਕਾ।
ਐ ਤੂੰ ਬਿਨ ਵਿੱਚ ਮੰਦਰ ਦੇ ਹੁੰਦਾ ਘਮੋਰ ਜੀ, ਵਾਜਾਂ ਦੇ ਵੱਜਣ ਜੋੜੀਆਂ ਪੈਂਦਾ ਐ ਸ਼ੋਰ ਜੀ। ਹੋਈ ਤਾਂ ਜਾਂਦਾ ਮੁਜਰਾ ਜੋਰੋਂ ਪਰ ਜੋਰ ਜੀ, ਅੱਖੀਂ ਚੱਲ ਆਪ ਵੇਖ ਲੋ ਬਾਤ ਜੇ ਕੱਚਦੀ ਐ, ਵਿੱਚ ਦਰਬਾਰ ਸਾਹਿਬ ਦੇ ਵੇਸਵਾ ਨੱਚਦੀ ਐ, ਵਿੱਚ ਹਰਮੰਦਰ ਸਾਹਿਬ ਦੇ।
ਫਟਦਾ ਦਿਲ ਮੇਰਾ ਦੱਸਾਂ ਸਾਰੀ ਕਹਾਣੀ ਨੂੰ, ਜਿੱਥੇ ਸਾਂ ਪੜ੍ਹਦੇ ਆਪਾਂ ਬਾਬੇ ਦੀ ਬਾਣੀ ਨੂੰ। ਰੋੜਦੇ ਕਾਫਰ ਉੱਤੇ ਹੁੱਕੇ ਦੇ ਪਾਣੀ ਨੂੰ, ਪੜ੍ਹਦੇ ਸਾਂ ਛੱਕੇ ਜਿੱਥੇ ਆਸਾ ਕੀ ਵਾਰ ਕੇ। ਰੰਗੜ ਜੇ ਪੀਂਦਾ ਹੁੱਕਾ ਵਿੱਚ ਦਰਬਾਰ ਦੇ, ਮੱਸਾ ਜੇ ਜ਼ੁਲਮ ਕਮਾਉਂਦਾ।
ਓ ਰਾਮ ਤਾਂ ਦਾਸ ਗੁਰੂ ਦਾ ਮੁੰਦੀ ਤੇ ਤਾਲ ਜੀ, ਮੁੰਦੀ ਤਾਂ ਜਾਂਦੇ ਪਾਪੀ ਮਿੱਟੀ ਦੇ ਨਾਲ ਜੀ। ਮੰਦਰ ਵਿੱਚ ਹੁੰਦੇ ਵੀਰ ਨੂੰ ਬੱਕਰੇ ਹਲਾਲ ਜੀ। ਵੇਖਿਆ ਸੀ ਹਾਲ ਜਦੋਂ ਦਾ ਛਾਤੀ ਪਈ ਮੱਚਦੀ ਐ, ਵਿੱਚ ਦਰਬਾਰ ਸਾਹਿਬ ਦੇ ਵੇਸਵਾ ਨੱਚਦੀ ਐ, ਵਿੱਚ ਹਰਮੰਦਰ ਸਾਹਿਬ ਦੇ।
ਵੇਖ ਬੇਅਦਬੀ ਮੰਦਰ ਦੀ ਮੈਨੂੰ ਨਾ ਭੁੱਲਦੀ ਐ, ਬੋਤਲ ਤੇ ਬੋਤਲ ਉੱਥੇ ਨਸ਼ੇ ਦੀ ਖੁੱਲਦੀ ਐ। ਵਿਸਕੀ ਬਰਾਂਡੀ ਵਾਂਗਰ ਪਾਣੀ ਦੇ ਡੁੱਲਦੀ ਐ। ਪੀਂਦੇ ਨੇ ਕਈ ਤੇ ਲੈਂਦੇ ਚੁਟਕੇ ਨਸਵਾਰ ਕੇ। ਪੀਂਦਾ ਜੇ ਰੰਗੜ ਹੁੱਕਾ ਓਏ ਵਿੱਚ ਦਰਬਾਰ ਦੇ, ਪੀਂਦਾ ਜੇ ਰੰਗੜ ਹੁੱਕਾ।
ਓ ਮੱਸਾ ਤਾਂ ਰੰਗੜ ਗੱਲਾਂ ਕਰਦਾ ਏ ਮਾੜੀਆਂ, ਮੰਦਰ ਵਿੱਚ ਪੀਂਦੇ ਹੁੱਕਾ ਮੁੱਛਾਂ ਏ ਚਾੜੀਆਂ। ਮੋਮਨ ਸਭ ਮੁਜਰਾ ਸੁਣ ਕੇ ਮਾਰਦੇ ਤਾੜੀਆਂ। ਝੂਠ ਨਹੀਂ ਆਇਆ ਵੇਖ ਕੇ ਬਾਤ ਸਭ ਸੱਚ ਦੀ ਐ, ਵਿੱਚ ਦਰਬਾਰ ਸਾਹਿਬ ਦੇ ਵੇਸਵਾ ਨੱਚਦੀ ਐ, ਵਿੱਚ ਹਰਮੰਦਰ ਸਾਹਿਬ ਦੇ।
ਓ ਹੁੰਦਾ ਏ ਜ਼ੁਲਮ ਵੀਰ ਰੋ ਸਤਿਗੁਰ ਦੇ ਕਰਨਾ ਜੀ, ਜਿਵੇਂ ਹੋ ਸਕੇ ਓਵੇਂ ਹੀ ਯਤਨ ਜੇ ਕਰਨਾ ਜੀ। ਇਹੋ ਜਿਹੇ ਜੀਵਨ ਨਾਲੋਂ ਚੰਗਾ ਜੇ ਮਰਨਾ ਜੀ। ਪਕੜੋ ਕਿਰਪਾਨਾਂ, ਉੱਠੋ ਹੌਸਲਾ ਧਾਰ ਕੇ, ਪੀਂਦਾ ਜੇ ਰੰਗੜ ਹੁੱਕਾ ਵਿੱਚ ਦਰਬਾਰ ਕੇ, ਮੱਸਾ ਜੇ ਜ਼ੁਲਮ ਕਮਾਉਂਦਾ।
ਓ ਪਿਆਰੀ ਹੈ ਗੈਰਤ ਗੁਰ ਦੀ, ਹੋ ਜੋ ਖਾਂ ਤਿਆਰ ਜੀ, ਹੁੰਦੀ ਬੇਅਦਬੀ ਗੁਰੂ ਦੀ ਵਿੱਚ ਦਰਬਾਰ ਜੀ। ਮੰਦਰ ਵਿੱਚ ਥੁੱਕਦੇ ਪਾਪੀ, ਸੁੱਟਦੇ ਖੰਗਾਰ ਜੀ। ਵੇਖ ਬੇਅਦਬੀ ਗੁਰਾਂ ਦੀ ਮੈਥੋਂ ਨਾ ਪਚਦੀ ਐ, ਵਿੱਚ ਦਰਬਾਰ ਸਾਹਿਬ ਦੇ ਵੇਸਵਾ ਨੱਚਦੀ ਐ, ਵਿੱਚ ਹਰਿਮੰਦਰ ਸਾਹਿਬ ਦੇ।
ਉਹ ਛਕਿਆ ਹੈ ਅੰਮ੍ਰਿਤ ਜਿੰਨੇ ਓਏ ਕਰ ਲੋ ਤਿਆਰੀ ਜੀ, ਦੱਸੀ ਨਾ ਜਾਂਦੀ ਮੈਥੋਂ ਓਏ ਵਾਰਤਾ ਸਾਰੀ ਜੀ। ਲੱਗਦੀ ਐ ਤੁਹਾਨੂੰ ਜੇ ਤਾਂ ਰਹਿਤ ਪਿਆਰੀ ਜੀ, ਪਿੱਛੋਂ ਅਨਖਾਈਏ ਪਹਿਲਾਂ ਮੱਸੇ ਨੂੰ ਮਾਰ ਕੇ, ਪੀਂਦਾ ਜੇ ਲੰਗੜ ਹੁੱਕਾ ਵਿੱਚ ਦਰਬਾਰ ਕੇ, ਪਾਪੀ ਜੇ ਜ਼ੁਲਮ ਕਮਾਉਂਦਾ।
ਓ ਪੀਰ ਬੱਲਾ ਪਿਆਰੀ ਕੀਤਾ ਜੇ ਤਾਣ ਛਿੰਦ ਨੂੰ ਜੀ, ਜ਼ਾਲਮ ਨਾ ਰਹਿਣ ਦੇਣਗੇ ਸਿੰਘਾਂ ਦੀ ਪਿੰਦ ਨੂੰ ਜੀ। ਸੋਚੋ ਉਪਰਾਲਾ ਛੇਤੀ ਰੱਖਣਾ ਜੇ ਹਿੰਦ ਨੂੰ ਜੀ। ਅੱਗੇ ਗੱਲ ਤੁਸੀਂ ਦੱਸ ਦਿਓ ਜਿਹੜੀ ਵੀ ਜੱਚਦੀ ਐ, ਵਿੱਚ ਦਰਬਾਰ ਸਾਹਿਬ ਦੇ ਵੇਸਵਾ ਨੱਚਦੀ ਐ, ਵਿੱਚ ਹਰਿਮੰਦਰ ਸਾਹਿਬ ਦੇ।